ਸਤਿ ਸ਼੍ਰੀ ਅਕਾਲ ਜੀ, ਮੈਂ ਅਮਿਤ ਚਾਵਲਾ। ਅੱਜ ਅਸੀਂ ਬੁਢਲਾਡਾ ਅ, ਸ਼੍ਰੀ ਰਾਮ ਸੇਵਾ ਸਮਿਤੀ ਵੱਲੋਂ ਜਿਹੜਾ ਸੱਤਵਾਂ ਵਿਆਹ ਸਮਾਰੋਹ ਜਿਹੜਾ ਕੀਤਾ ਜਾ ਰਿਹਾ ਹੈ, ਅਸੀਂ ਇਸ ਵਕਤ ਅਸੀਂ ਉੱਥੇ ਮੌਜੂਦ ਹਾਂ ਤੇ ਗੱਲਬਾਤ ਕਰਨ ਜਾ ਰਹੇ ਹਾਂ ਜੀ ਪ੍ਰੇਮ ਸਾਗਰ ਜੀ ਨਾਲ, ਜੋ ਸਰਪ੍ਰਸਤ ਨੇ ਇਸ ਸਮਿਤੀ ਦੇ। ਕੀ ਕਹਿਣਾ ਚਾਹੋਗੇ ਜੀ, ਜੋ ਅੱਜ ਦਾ ਜੋ ਤੁਸੀਂ ਵਿਆਹ ਦਾ ਪ੍ਰੋਗਰਾਮ ਰੱਖਿਆ?
ਜੈ ਸ਼੍ਰੀ ਰਾਮ। ਅੱਜ ਬੜਾ ਵਧੀਆ ਦਿਨ ਹੈ, ਪੂਰਨਮਾਸ਼ੀ, ਕੱਤਕ ਪੂਰਨਮਾਸ਼ੀ, ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ। ਇਹ ਦਿਹਾੜਾ ਅਸੀਂ ਬੜੀ ਧੂਮਧਾਮ ਨਾਲ ਮਨਾ ਰਹੇ ਹਾਂ। ਕਿਵੇਂ? ਵਿਆਹ ਸਮਾਰੋਹ, ਇੱਕ ਇਹ ਵਿਆਹ ਸਮਾਰੋਹ ਰੱਖਿਆ ਹੋਇਆ ਹੈ, ਜਿਹਦੇ ਸਾਰੇ ਮੰਡੀ ਦੇ ਦਾਨੀ ਸੱਜਣਾ ਨੇ ਦਾਨ ਦੇ ਕੇ ਇਸ ਕੰਨਿਆ ਦਾ ਜਿਹੜਾ ਪ੍ਰੋਗਰਾਮ ਹੈ ਇਹ ਰਚਾਇਆ ਹੈ, ਬੜੀ ਧੂਮਧਾਮ ਨਾਲ, ਬੜੇ ਪਿਆਰ ਨਾਲ। ਜੈ ਸ਼੍ਰੀ ਰਾਮ ਸੇਵਾ ਸੰਮਤੀ ਵੱਲੋਂ ਪਹਿਲਾਂ ਵੀ ਛੇ ਵਾਰ ਇਸੇ ਤਰ੍ਹਾਂ ਲੜਕੀਆਂ ਦੇ ਵਿਆਹ ਕਰਵਾਏ ਹਨ। ਅੱਜ ਤੱਕ ਅਸੀਂ ਸੱਠ ਲੜਕੀਆਂ ਦੇ ਜਿਹੜੇ ਵਿਆਹ ਕਰਵਾ ਚੁੱਕੇ ਹਾਂ। ਇਸ ਤੋਂ ਬਾਅਦ ਵੀ ਅਸੀਂ ਪ੍ਰਣ ਲਿਆ ਅੱਜ ਵੀ ਇਹ ਕਰਾਂਦੇ ਹੀ ਰਵਾਂਗੇ। ਜਿੱਥੇ ਵੀ ਮੇਰੀ ਆਵਾਜ਼ ਪਹੁੰਚਦੀ ਹੈ, ਜਿੱਥੇ ਮੇਰਾ ਸੰਦੇਸ਼ ਪਹੁੰਚਦਾ ਹੈ, ਮੈਂ ਸਭ ਨੂੰ ਬੇਨਤੀ ਕਰੂੰਗਾ, ਕੋਈ ਵੀ ਲੋੜਵੰਦ ਲੜਕੀ ਦਾ ਬੇਸਹਾਰਾ ਲੜਕੀ ਨਾ ਹੋਵੇ ਜਾਂ ਬੇਸ਼ੱਕ ਬੇਸਹਾਰਾ ਹੋਵੇ, ਬੇਸ਼ੱਕ ਕਿਵੇਂ ਹੋਵੇ, ਕੋਈ ਲੜਕੀ ਦਾ ਵਿਆਹ ਜੇ ਕਰਾਉਣਾ ਚਾਹੁੰਦੇ ਹੋਣ, ਉਹ ਸਾਡੀ ਸੰਸਥਾ ਨਾਲ ਸੰਪਰਕ ਕਰਨ। ਅਸੀਂ ਖੁੱਲ੍ਹੇ ਦਿਲੋਂ ਬੜੀ ਸ਼ਰਧਾ ਨਾਲ ਉਹਦਾ ਵਿਆਹ ਕਰਾਂਗੇ। ਹਰ ਵੇਲੇ ਅਸੀਂ ਤਤਪਰ ਹਾਂ। ਅੱਜ ਵੀ ਅਸੀਂ ਬੜੇ ਸ਼ੋਮ ਧੂਮਧਾਮ ਨਾਲ ਮਹਾਕਾਲੀ ਮਹਾਕਾਲ ਮੰਦਿਰ ਅਤੇ ਅਗਰਵਾਲ ਸਭਾ ਦੇ ਸਹਿਯੋਗ ਨਾਲ ਤੇ ਸਾਰੀ ਮੰਡੀ ਦੇ ਸਹਿਯੋਗ ਨਾਲ ਬਹੁਤ ਵਧੀਆ ਇਹ ਪ੍ਰੋਗਰਾਮ ਸੰਪੰਨ ਹੋਇਆ ਹੈ। ਅਸੀਂ ਤੁਹਾਡੇ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਸ਼੍ਰੀ ਰਾਮ।
ਜੀ, ਤਾਂ ਮੇਰੇ ਨਾਲ ਅ, ਮੰਦਿਰ ਦੇ, ਮਹਾਕਾਲ ਮੰਦਿਰ ਦੇ ਅ, ਮੌਜੂਦ ਨੇ ਜੀ, ਉਹਨਾਂ ਨਾਲ ਵੀ ਗੱਲਬਾਤ ਕਰੇ। ਪੂਜਨੀय ਬਾਬਾ ਜੀ। ਬਾਬਾ ਜੀ, ਕੀ ਕਹਿਣਾ ਚਾਹੋਗੇ, ਅੱਜ ਤੁਹਾਡੇ ਇਸ ਮੰਦਿਰ ਦੇ ਬਾਹਰ ਐਡਾ ਵੱਡਾ ਜਿਹੜਾ ਵਿਆਹ ਦਾ ਪ੍ਰੋਗਰਾਮ ਰੱਖਿਆ ਗਿਆ, ਕੀ ਕਹਿਣਾ ਚਾਹੋਗੇ?
ਸਾਰਿਆਂ ਨੂੰ ਜੈ ਸ਼੍ਰੀ ਮਹਾਕਾਲ। ਅੱਜ ਮੈਂ ਇੱਥੇ ਜੈ ਸ਼੍ਰੀ ਰਾਮ ਸੇਵਾ ਸੰਮਤੀ ਵੱਲੋਂ ਵਿਆਹ ਵੱਲੋਂ ਕਰਵਾਏ ਗਏ ਬੰਨਿਆਂ ਦਾ ਬਹੁਤ ਧੰਨਵਾਦ ਹੈ। ਇਹ ਸਾਰੀ ਮੰਡੀ ਵਾਸੀਆਂ ਦੇ ਸਹਿਯੋਗ ਨਾਲ ਬਹੁਤ ਵਧੀਆ ਪ੍ਰੋਗਰਾਮ ਕੀਤਾ ਗਿਆ ਹੈ। ਅਸੀਂ ਇਹਨਾਂ ਸਾਰੇ ਮੰਡੀ ਵਾਸੀਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਜੈ ਮਹਾਕਾਲ।
ਤਾਂ ਮੈਂਬਰ ਹੋਰ ਵੀ ਮੇਰੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਕੀ ਕਹਿਣਾ ਚਾਹੋਗੇ ਤੁਸੀਂ, ਕੀ ਕਹਿਣਾ ਚਾਹੋਗੇ?
ਜੈ ਸਿਆ ਰਾਮ। ਅਸੀਂ ਜੀ ਵਿਆਹ ਦਾ ਅੱਜ ਕਰ ਰਹੇ ਹਾਂ ਜੀ ਮਾਰਚ ਹੋਲੀ ਵਾਲੇ ਦਿਨ ਦੇ। ਸਾਡੇ ਕੋਲੇ ਜਿੰਨੀ ਐਪਲੀਕੇਸ਼ਨ ਹੋਣਗੀਆਂ, ਤਿੰਨ ਹੋਣ, ਚਾਰ ਹੋਣ, ਪੰਜ ਹੋਣ, ਅਸੀਂ ਉਹ ਵਿਆਹ ਕਰਾਂਗੇ ਜੀ।
ਜੈ ਜੈ ਸ਼੍ਰੀ ਰਾਮ। ਅੱਜ ਮੈਂ ਜੈ ਸ਼੍ਰੀ ਰਾਮ ਸੇਵਾ ਸਮਿਤੀ ਦੇ ਪ੍ਰੋਗਰਾਮ ਦੇ ਵਿੱਚ ਪਹਿਲੀ ਵਾਰ ਦਾਖ- ਅ, ਸ਼ਾਮਲ ਹੋਇਆ ਤੇ ਦੇਖ ਕੇ ਨਾ ਮੈਨੂੰ ਬੜੀ ਖੁਸ਼ੀ ਹੋਈ ਵੀ ਸਾਰਾ ਪ੍ਰਬੰਧ ਇਸ ਤਰ੍ਹਾਂ ਹੀ ਕੀਤਾ ਗਿਆ ਹੈ ਜਿਵੇਂ ਕਿ ਕੋਈ ਆਪਣੀ ਬੇਟੀ ਦੇ ਵਿਆਹ ਦੇ ਵਿੱਚ ਕਿਤ ਕਰਦਾ ਹੁੰਦਾ ਹੈ। ਜੋ ਵੀ ਖਾਣ ਪੀਣ ਦੀਆਂ ਮੈਂ ਸਟਾਲ 'ਚ ਦੇਖੀਆਂ ਨੇ, ਕੋਈ ਵੀ ਚੀਜ਼ ਆਮ ਤੌਰ ਤੇ ਇਹੋ ਜਿਹੇ ਪ੍ਰੋਗਰਾਮਾਂ ਦੇ ਵਿੱਚ ਇਹ ਹੁੰਦਾ ਵੀ ਖਾਨਾ ਪੂਰਤੀ ਕਰਨੀ ਹੁੰਦੀ ਹੈ, ਪਰੰਤੂ ਅਜਿਹਾ ਕੁਛ ਨਹੀਂ ਦਿਖਿਆ। ਬੜੀ ਅੱਛੀ ਤਰ੍ਹਾਂ ਸਾਰੇ ਪ੍ਰੋਗਰਾਮ ਨੂੰ ਜੋ ਸੰਸਥਾ ਦੇ ਪ੍ਰਬੰਧਕ ਨੇ ਉਹ ਕਰ ਰਹੇ ਨੇ। ਮੰਚ ਤੋਂ ਦੱਸਿਆ ਜਾ ਰਿਹਾ ਸੀ ਕਿ ਇਹ ਸੰਸਥਾ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਹੋਰ ਵੀ ਜੋ ਸ਼ਾਦੀਆਂ ਹੈ ਉਹ ਕਰਨ ਜਾ ਰਹੀ ਹੈ।
ਤੇ ਇਹਨਾਂ ਵੱਲੋਂ ਬੇਨਤੀ ਵੀ ਕੀਤੀ ਗਈ ਹੈ, ਜੋ ਕੋਈ ਇਸ ਤਰ੍ਹਾਂ ਹੋਣ, ਉਹ ਸੰਸਥਾ ਦੇ ਅਸੂਲਾਂ ਦੇ ਮੁਤਾਬਕ ਆਪਣੇ ਨਾਮ ਲਿਖਵਾ ਕੇ ਆਪਣੇ ਬੱਚਿਆਂ ਦੀ ਸ਼ਾਦੀ ਇਸ ਸੰਸਥਾ ਦੇ ਰਾਹੀਂ ਜੋ ਹੈ ਉਹ ਕਰਵਾ ਸਕਦੇ ਨੇ। ਦਿਲੋਂ ਧੰਨਵਾਦੀ ਹਾਂ ਇਸ ਸੰਸਥਾ ਦਾ ਕਿ ਬੜਾ ਹੀ ਉੱਤਮ ਜੋ ਕੰਮ ਹੈ ਉਹ ਕਰ ਰਹੇ ਨੇ। ਇਸੇ ਕਰ ਸਾਰੀ ਮੰਡੀ ਦਾ ਵੀ ਸਹਿਯੋਗ ਆਰਥਿਕ ਪੱਖੋਂ ਵੀ, ਸਮਾਜਿਕ ਪੱਖੋਂ ਤੋਂ ਵੀ ਇਹਨਾਂ ਨੂੰ ਜਿਹੜਾ ਹੈ ਮਿਲਦਾ ਹੈ। ਜੈ ਜੈ ਸ਼੍ਰੀ ਰਾਮ।
ਤੁਸੀਂ ਕੀ ਕਹਿ ਰਹੇ ਹੋ?
ਅੱਜ ਰਾਮ ਸੇਵਾ ਸਮਿਤੀ ਬੁਢਲਾਡਾ ਵੱਲੋਂ ਬੜੇ ਹਰਸ਼ ਉਲਾਸ ਨਾਲ ਲੜ ਗਰੀਬ ਲੜਕੀਆਂ ਦਾ ਵਿਆਹ ਕੀਤਾ ਜਾਂਦਾ ਹੈ। ਇਹਨਾਂ ਵਿੱਚ ਬਹੁਤ ਹੀ ਸੰਸਥਾ ਨੇ ਬਹੁਤ ਹੀ ਮਿਹਨਤ ਕਰੀ ਹੈ ਅਤੇ ਦਾਨੀ ਸੱਜਣਾ ਨੇ ਵੀ ਦਾਨ ਦੇ ਕੇ ਇਸ ਸਭਾ ਦਾ ਮਾਣ ਵਧਾਇਆ ਹੈ। ਮੈਂ ਮਹਾਂਕਾਲ ਸੇਵਾ ਮੰਦਰ ਵੱਲੋਂ ਔਰ ਅਗਰਵਾਲ ਸਭਾ ਵੱਲੋਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ।
ਜੀ, ਤਾਂ ਦੋਸਤੋ, ਅ, ਅਗਰ ਕੋਈ ਵੀ ਸਾਡੀ ਇਹ ਵੀਡੀਓ ਅਗਰ ਦੇਖਦਾ ਹੈ ਤਾਂ ਕਿਰਪਾ ਕਰਕੇ ਤੁਸੀਂ ਜ਼ਰੂਰ ਇਸ ਸੰਸਥਾ ਦਾ ਜਿਹੜਾ ਸਹਿਯੋਗ ਕਰੋ, ਤਾਂ ਜੋ ਸੰਸਥਾ ਨੂੰ ਹੋਰ ਵੀ ਜਿਹੜਾ ਹੌਸਲਾ ਮਿਲ ਸਕੇ ਤੇ ਜਿੰਨੇ ਵੀ ਲੋੜਵੰਦ ਜਾਂ ਕੋਈ ਪਰਿਵਾਰ ਹੈ ਤਾਂ ਉਹ ਵੀ ਸੰਸਥਾ ਨਾਲ ਸੰਪਰਕ ਕਰਕੇ ਤੁਸੀਂ ਆਪਦਾ ਜਿਹੜਾ ਇਹ ਅ, ਵਿਆਹ ਸ਼ਾਦੀ ਦਾ ਸਮਾਰੋਹ ਜਿਹੜਾ ਕਰਵਾ ਸਕਦੇ ਹੋ। ਕੈਮਰਾ ਪਰਸਨ ਨਵਲ ਸ਼ਰਮਾ ਦੇ ਨਾਲ ਮੈਂ ਅਮਿਤ ਚਾਵਲਾ, dainiksavera ਟੀਵੀ, ਬੁਢਲਾਡਾ।